ਵੀ ਇੱਕ ਅਪਾਹਿਜ ਵਿਅਕਤੀ ਨੂੰ ਇੰਨੀ ਸੋਹਣੀ ਜੀਵਨ ਸਾਥੀ ਕਿਵੇਂ ਮਿਲ ਗਈ? ਅੱਜ ਤੁਹਾਨੂੰ ਪਿਆਰ ਦੀ ਕਹਾਣੀ ਦੱਸਣ ਜਾ ਰਹੇ ਹਾਂ ਕੌਰ ਸਿੰਘ ਅਤੇ ਰਾਜਦੀਪ ਕੌਰ ਦੀ। ਜਦੋਂ ਵੀ ਲੋਕ ਇਹਨਾਂ ਦੀ ਜੋੜੀ ਨੂੰ ਦੇਖਦੇ ਆ ਤਾਂ ਇੱਕ ਵਾਰੀ ਜ਼ਰੂਰ ਹੈਰਾਨ ਹੋ ਜਾਂਦੇ ਆ, ਕਿਉਂਕਿ ਕੌਰ ਸਿੰਘ ਜਦੋਂ ਇੱਕ ਸਾਲ ਦਾ ਸੀ ਉਦੋਂ ਹੀ ਅਪਾਹਿਜ ਹੋ ਗਿਆ ਸੀ ਅਤੇ ਲੋਕ ਇਹ ਗੱਲ ਸੋਚਣ ਲੱਗ ਜਾਂਦੇ ਆ ਵੀ ਇੱਕ ਅਪਾਹਿਜ ਵਿਅਕਤੀ ਨੂੰ ਇੰਨੀ ਸੋਹਣੀ ਜੀਵਨ ਸਾਥੀ ਕਿਵੇਂ ਮਿਲ ਗਈ। ਅਕਸਰ ਰਾਜਦੀਪ ਕੌਰ ਨੂੰ ਲੋਕੀ ਕਹਿੰਦੇ ਆ ਵੀ ਕੀ ਤੂੰ ਅਪਾਹਿਜ ਦੇ ਲੜ ਲੱਗੀ ਹੋਈ ਹੈ, ਤੂੰ ਇਹਨੂੰ ਛੱਡ ਦੇ, ਅਸੀਂ ਤੇਰਾ ਵਿਆਹ ਕਿਸੇ ਹੋਰ ਥਾਂ ਤੇ ਕਰਾ ਦਿੰਦੇ ਆ, ਕਿਸੇ ਸਰਕਾਰੀ ਨੌਕਰ ਦੇ ਨਾਲ ਕਰਾ ਦਿੰਦੇ ਆ ਜਾਂ ਕਿਸੇ ਵੱਡੇ ਅਹੁਦੇਦਾਰ ਨਾਲ ਕਰਾ ਦਿੰਦੇ ਆ। ਪਰ ਰਾਜਦੀਪ ਕੌਰ ਇੱਕੋ ਗੱਲ ਕਹਿੰਦੀ ਆ ਵੀ ਮੈਂ ਤਾਂ ਮਰਦੇ ਦਮ ਤੱਕ ਇਹਨਾਂ ਦਾ ਸਾਥ ਦੇਵਾਂਗੀ। ਇਹਨਾਂ ਨੂੰ ਕਈ ਵਾਰੀ ਧਮਕੀਆਂ ਵੀ ਆਈਆਂ ਤੇ ਅੱਜ ਤੁਹਾਨੂੰ ਇਹਨਾਂ ਦੀ ਕਹਾਣੀ ਬਾਰੇ ਪਤਾ ਲੱਗੇਗਾ।